ਹੋਰ
ਮੈਂ ਤਾਂ ਕਿਵੇਂ ਸ਼ੁਕਰਾਨਾ ਕਰਾਂ।
ਗਰੀਬ ਉਹ ਹੁੰਦੇ ਆ ਜਿਨ੍ਹਾਂ ਦੇ ਚਲੋ ਆਏ ਆ ਪਰਮਾਤਮਾ ਵੱਲੋਂ।
ਜੇ ਅੰਗ ਪੈਰ ਖਰਾ ਖ- ਖੜੇ ਆ।
ਹਾਂ, ਪਰ ਮੈਂ ਦੇਖਿਆ ਵੀ ਜਿਨ੍ਹਾਂ ਦੇ ਅੰਗ ਪੈਰ ਖੜੇ ਆ ਉਹ ਹਿੰਮਤ ਕਰਦੇ ਆ।
ਹਾਂ, ਉਹ ਜ਼ਿਆਦਾ ਕਰਦੇ ਆ।
ਹਾਂ, ਉਹ ਜ਼ਿਆਦਾ ਕੰਮ ਕਰਦੇ ਆ।
ਮੈਂ ਆਖਿਆ ਨਾ, ਇੱਕ ਭਾਈ ਦੇ ਨਾ ਇੰਨੇ ਹੱਥ ਹੈ ਨਹੀਂ, ਦੋਵੇਂ ਹੱਥ, ਤੇ ਉਹ ਨਾ ਆਏ ਆਏ ਇੱਟ ਚੱਕਦਾ ਤੇ ਮਿਸਤਰੀ ਦਾ ਕੰਮ ਕਰਦਾ ਉਹ।
ਹੂੰ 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 ਹਾਂ, ਉਹ ਕੰਮ ਕਰਦੇ ਆ ਜਿਨ੍ਹਾਂ ਨੂੰ ਅੰਗ ਪੈਰ ਦੀ ਕਮੀ ਹੈ, ਪਰਮਾਤਮਾ ਨੇ ਉਹਨਾਂ ਨੂੰ ਬਹੁਤ ਸ਼ਕਤੀ ਦੇ ਕੇ ਭੇਜਦਾ।
ਹਾਂ, ਤੇ ਜਿਹੜਾ ਨ- ਜਿਹਨੂੰ ਦੀਦਾ ਨਹੀਂ ਨਾ, ਉਹਦੇ ਚ ਵੀ ਸ਼ਕਤੀ ਬਹੁਤ ਹੋਊ।
ਹੂੰ ਹਾਂ।
ਭੂਆ ਦੀਦਾ ਨਹੀਂ ਸੀ ਤੇ ਕਿੰਨਾ ਕੰਮ ਕਰ ਲੈਂਦੀ ਸੀ ਭੂਆ।
ਹੂੰ ਹੂੰ ਉਹੀ ਹੈ ਨਾ, ਜਿਨ੍ਹਾਂ ਦੇ ਅੰਗ ਪੈਰ ਪੂਰੇ ਆ ਉਹ ਕਰਦੇ ਨਹੀਂ, ਉਹ ਕਰਦੇ ਨਹੀਂ, ਸਗੋਂ ਉਹ ਨਿਠੱਲੇ ਹੋਏ ਵੇ ਆ।
ਹਾਂ, ਤੇ ਇਹ ਹੈਂ ਹਾਂ ਹਾਂ, ਭੂਆ ਤਾਂ ਵਾਧੂ ਕੰਮ ਕਰਦੀ ਸੀ।
ਹਾਂ, ਭੂਆ ਦੇ ਲੈ, ਹਾਂ, ਕੱਲੀ ਰੋਟੀ ਨਹੀਂ ਸੀ ਬਣਾ ਸਕਦੀ, ਦੇ ਲੈ ਸਾਰਾ ਕੰਮ ਕਰਦੀ ਸੀ।
ਹਾਂ, ਰੋਟੀ ਨੇ ਹੱਥ ਪੈ ਐਂ ਲੱਗਦਾ ਸੀ ਵੀ ਅੱਗ ਨਾ ਲਾ ਦੇ, ਤੇ ਦਾਲ ਵੀ ਆਉਂਦੇ ਧਰ ਦਿੰਦੀ ਤੇ ਨੂਨ ਮਿਰਚ ਪਾਉਂਦੀ ਐਡਾ ਵਧੀਆ।
ਹਾਂ, ਸਹੀ ਗੱਲ, ਪਤਾ ਨਹੀਂ ਕਿਵੇਂ, ਪਤਾ ਨਹੀਂ ਕਿਵੇਂ ਪਾਉਂਦੀ ਸੀ।
ਨੂਨ ਮਿਰਚ ਪਤਾ ਕੀ ਇੱਕ ਚਮਚੇ ਨਾਲ ਭਰਦੀ, ਫਿਰ ਐਂ ਵੇਖਦੀ ਉਹਨੂੰ, ਐਂ ਐਂ ਵੇਖ ਕੇ ਆਹਦੇ ਦਿਮਾਗ ਜ਼ਿਆਦਾ ਹੁੰਦਾ ਜਿਹਨੂੰ ਦਿਸੇ ਨਾ, ਕਿਉਂਕਿ ਉਹਦਾ ਦਿਮਾਗ ਉੱਧਰ ਹੀ ਹੁੰਦਾ, ਹੋਰ ਪਾਸੇ ਨਾ ਜਾਂਦਾ।
ਹੂੰ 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 ਹਾਂ। ਹੂੰ ਭੂਆ ਪਤਾ ਨਹੀਂ ਕਿਵੇਂ ਕੰਮ ਕਰ ਲੈਂਦੀ ਸੀ।
ਤੇ ਕਮਾਲ, ਤੇ ਪਸ਼ੂ ਕਿਵੇਂ ਖੋਲ ਲਿਆਉਂਦੀ ਸੀ।
ਦੇਖ ਲਾ ਲੈ।
ਹਾਂ, ਸੱਚੀ ਮੈਨੂੰ ਐਂ ਲੱਗਦਾ ਹੈ ਵੀ ਉਦੋਂ ਤਾਂ ਮੈਂ ਤਾਂ ਉੱਠ ਜਾਂਦੀ ਸੀ ਕਮੀ ਛੱਡ ਕੇ, ਤੇ ਭਾਵੇਂ ਕੋਈ ਮੈਂ ਮਾਰ ਦਿੰਦੀ, ਪੈਰ ਮਿੱਧ ਦਿੰਦੀ, ਪੈਰ ਨਹੀਂ ਸੀ ਵਧਾਉਂਦੀ ਆਪਦੇ।
ਹੂੰ ਹੋਰ ਪਤਾ ਨਹੀਂ ਕਿਵੇਂ ਕਰ ਲੈਂਦੀ ਸੀ ਹਨਾ। ਹਾਂ,
ਪਾਣੀ ਪਿਆ ਕੇ ਉਸੇ ਕਿੱਲੇ ਤੇ ਫੇਰ ਬੰਨੀ ਹੁੰਦੀ ਸੀ ਜਾ ਕੇ। ਕਿੱਲਾ ਵੇਖ ਲੈ ਕਿਵੇਂ ਭਾਲਦੀ ਸੀ।
ਸਹੀ ਗੱਲ ਹੈ।
ਹਾਂ, ਉਸੇ ਕਿੱਲੇ ਤੇ ਬੰਨੀ ਹੁੰਦੀ ਜਾ ਕੇ ਤੇ ਦੂਜੀ ਖੋਲ ਲੈਂਦੀ,
ਅੰਦਾਜ਼ਾ ਜਿਹਾ ਹੀ ਹੋਇਆ ਪਿਆ ਸੀ ਬਾਹਲਾ ਹਨਾ।
ਅੰਦਾਜ਼ੇ ਨਾਲ ਹੀ ਕਰ ਲੈਂਦੀ। ਆਪਣੇ ਵਿਹੜੇ ਦਾ ਸਾਰੇ ਦਾ ਪਤਾ ਲੱਗ ਗਿਆ ਉਹਨੂੰ।
ਹੂੰ ਹੂੰ ਉਹ ਹੀ ਦੁਨੀਆ ਨਿਠੱਲੀ ਹੋਈ ਵੀ ਹੈ ਕੰਮ ਤੋਂ, ਕੰਮ ਚੋਰ ਹੋ ਗਈ ਦੁਨੀਆ, ਕੰਮ ਨਹੀਂ ਕਰਦੀ, ਕੰਮ ਕਰਕੇ ਕੋਈ ਰਾਜੀ ਹੋਈ ਨਹੀਂ।
ਹੋਰ ਹਾਂ ਹਾਂ, ਸੱਚੀ
ਬਹੁਤ ਔਖਾ ਹੋ ਗਿਆ ਦੁਨੀਆ ਦਾ ਤਾਂ, ਬਾਹਲਾ ਔਖਾ ਹੈ।
ਬੜਾ।
ਹੂੰ
ਚਰਨਜੀਤ ਆ, ਵੇਲਾ ਛੋਟਾ ਜਿਹਾ ਸੀ ਮੇਰੇ ਕੋਲ, ਤੇ ਤੜਕੇ ਫਿਰ ਉਹ ਜਵਾਕ ਤੜਕੇ ਉੱਠ ਉੱਠਣ ਨਹੀਂ ਦਿੰਦਾ, ਵੀਰ ਜਾਂਦਾ, ਤੇ ਫਿਰ ਭੂਆ ਹੀ ਕਿਆ ਕਰਦੀ ਤੜਕੇ। ਉਹ ਪਤਾ ਕੀ ਕਰਦੀ ਸੀ? ਉਹ ਗੋਹਾ ਦੱਬ ਦਿੰਦੀ ਰਾਤ ਨੂੰ, ਪਾਥੀ
ਅੱਗੇ ਬੁੜੀਆਂ ਹੀ ਦੱਬਦੀਆਂ ਸੀ ਚੁੱਲ੍ਹੇ 'ਚ।
ਦੱਬਦੀਆਂ ਸੀ, ਪਾਥੀ ਦੱਬ ਕੇ ਰੱਖ ਲੈਂਦੀ ਤੇ ਉੱਤੇ ਲਿਆ ਕੇ ਨਾ ਤੂੜੀ ਵਾਲੇ ਅੰਦਰੋਂ ਤੂੜੀ ਪਾ ਲੈਂਦੀ ਉੱਤੇ, ਤੇ ਤੂੜੀ ਪਾ ਕੇ ਤੇ ਬਸ ਅੱਗ ਜਦੋਂ ਨੂੰ ਪਾਣੀ ਪਾਉਂਦੀ ਉਦੋਂ ਨੂੰ ਅੱਗ ਮੱਚ ਪੈਂਦੀ ਸੀ। ਦਿਮਾਗ ਤਾਂ ਬਾਹਲਾ ਕੰਮ ਕਰਦਾ ਸੀ।
ਹੂੰ
ਧੰਨ ਦੀ ਸੀ ਭੂਆ ਤਾਂ ਮੈਂ ਨਹੀਂ
ਕੀ ਆਈ ਜੱਗ ਤੇ, ਜੱਗ ਤਾਂ ਦੇਖਿਆ ਹੀ ਨਹੀਂ, ਨਾ ਕੋਈ ਰੰਗ ਪਤਾ, ਕੁਛ ਨਹੀਂ ਪਤਾ।
ਹੈਂ, ਜੱਗ ਨਹੀਂ ਕੋਈ ਪਤਾ ਨਹੀਂ।
ਹੂੰ ਲਓ ਜੀ, ਨਵਾਂ ਯੋਗਾ ਸ਼ੁਰੂ ਹੋ ਗਿਆ ਅੱਜ। ਲਓ ਜੀ, ਇਹ ਵਾਲਾ ਜਿਹੜਾ ਯੋਗਾ ਸੀਗਾ ਨਾ, ਇਹ ਹੈਗਾ ਕਿ ਜਿਹੜੇ ਪੁਆਇੰਟ ਹੈ ਉਹ ਇਦਾਂ ਇੱਕ ਦੂਜੇ ਦੇ ਨਾਲ ਵੱਜਦੇ ਆ ਜ਼ੋਰ ਦੀ, ਉਂਗਲਾਂ ਦੇ ਪੁਆਇੰਟ ਉਂਗਲਾਂ ਨਾਲ, ਹਥੇਲੀਆਂ ਦੇ ਪੁਆਇੰਟ ਹਥੇਲੀਆਂ ਨਾਲ।
ਆ ਜੇ ਹਾਂ ਆ
ਐਂ ਦਿਖਾਇਆ ਕਰ ਕਰਕੇ ਵੀ ਆਹ ਪੁਆਇੰਟ ਹੈ।
ਹਾਂ, ਆਹ
ਹਾਂ, ਬੋਲੀ ਚੱਲਿਆ ਕਰ ਤੂੰ।
ਆ ਪੁਆਇੰਟ ਹੈ, ਆ ਨੱਪ ਆਹ ਪੁਆਇੰਟ ਨੱਪੇ ਜਾਂਦੇ ਆ, ਇਹ ਐਕੂਪ੍ਰੈਸ਼ਰ ਹੈ।
ਇਹ ਐਕੂਪ੍ਰੈਸ਼ਰ ਹੋ ਜਾਂਦਾ ਹੈ।
ਹਾਂ, ਤੇ ਹਾਂ ਹਾਂ
ਇਹਨਾਂ ਦਾ ਸੰਬੰਧ ਦੇਖੋ ਆਪਣੇ ਬ੍ਰੇਨ ਨਾਲ, ਆਪਣੇ ਹਾਰਟ ਦੇ ਨਾਲ, ਹਨਾ, ਤੇ ਬਾਡੀ ਦੇ ਜਿਹੜੇ ਇੰਪੋਰਟੈਂਟ ਅੰਗ ਹੈ ਉਹਨਾਂ ਨਾਲ ਸਾਰਿਆਂ ਨਾਲ ਸੰਬੰਧ ਹੈਗਾ। ਸੋ
ਆ ਵੀ ਐਕੂਪ੍ਰੈਸ਼ਰ ਹੈ, ਆਹ ਚੀਜ਼ਾਂ ਆਹ ਚੀਜ਼ਾਂ ਤੇ ਇਹਦੇ ਨਾਲ ਇਹ ਵੀ ਐ ਸਾਰੇ ਹੀ ਹੁੰਦਾ, ਸਾਰੀਆਂ ਚੀਜ਼ਾਂ।
ਹਾਂ ਹਾਂ ਸਾਰੇ ਪੁਆਇੰਟ ਦੱਬੀ ਦੇ ਆ ਨਾ। ਹੂੰ
ਇਹ ਬਹੁਤ ਵਧੀਆ ਹੈ।
ਇਹਦਾ ਕੀ ਹੈ ਜੀ, ਜਦੋਂ ਮਰਜ਼ੀ ਬੈਠੇ ਕਰ ਲਓ ਤੁਸੀਂ।
ਹਾਂ
ਐ ਤਾਂ ਹੈ ਨਹੀਂਗਾ ਕਿ ਤੁਸੀਂ ਮਤਲਬ ਇਹਦੇ ਲਈ ਸਪੈਸ਼ਲ ਬੈਠਣਾ, ਜਦੋਂ ਵੀ ਤੁਹਾਡਾ ਮਨ ਕਰੇ ਉਦੋਂ ਹੀ ਕਰ ਲਓ ਤੁਸੀਂ।
ਹਾਂ ਹਾਂ ਹਾਂ, ਇਹ ਜਿੰਨੇ ਵਾਰੀ ਮਰਜ਼ੀ ਤੁਸੀਂ ਸੌ ਵਾਰੀ ਕਰੋ ਪਹਿਲਾਂ।
ਨਹੀਂ, ਇੱਕ ਵਾਰੀ ਸਟਾਰਟ ਕਰ ਲਓ ਤੁਸੀਂ ਪੱਚੀ ਕੁ ਤੋਂ, ਪੱਚੀ ਕੁ ਵਾਰੀ ਕਰ ਲਓ, ਹੌਲੀ ਹੌਲੀ ਵਧਾਉਂਦੇ ਜਾਓ, ਸੌ ਤੱਕ ਲੈ ਜਾਓ।
ਹਾਂ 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 ਹਾਂ, ਪਰ ਮੈਂ ਤਾਂ ਮੈਨੂੰ ਲੱਗਦਾ ਦੋ ਸੌ ਕਰ ਦਿਆਂ, ਮੈਨੂੰ ਤਾਂ ਕੋਈ ਫਰਕ ਨਹੀਂ ਪੈਂਦਾ।
ਪੈਂਦਾ ਨਹੀਂ ਆ, ਪਰ ਫਿਰ ਵੀ ਚਲੋ ਗਿਣਤੀ ਤਾਂ ਹੁੰਦੀ ਹੈ।
ਹਾਂ।
ਲਓ ਜੀ, ਇਹ ਹੋ ਗਿਆ। ਹੁਣ ਦੂਸਰਾ ਨੈਕਸਟ ਸ਼ੁਰੂ ਕਰੋ ਹੁਣ। ਹਾਂ, ਬੈਕ ਸਾਈਡ ਤੋਂ ਵੀ ਇਦਾਂ ਕਰਨਾ ਜ਼ੋਰ ਦੀ। ਲਓ, ਇਹ ਵਾਰੀ ਇਹ ਵੀ ਤੁਸੀਂ ਵੀਹ ਵੀਹ ਵਾਰੀ ਕਰ ਲਿਆ ਕਰੋ ਦੋਨੇ ਦੋਨੇ ਹੱਥਾਂ ਦਾ। ਬਹੁਤ ਵਧੀਆ ਐਕੂਪ੍ਰੈਸ਼ਰ ਹੈ ਜੀ ਇਹ। ਲਓ, ਚਲੋ ਹੁਣ ਹੋਰ ਅਗਲਾ ਨੈਕਸਟ। ਲਓ, ਇਹ ਸਾਰੇ ਪੁਆਇੰਟ ਨੇ ਜੀ, ਜਿਵੇਂ ਸਾਈਡ ਵਾਲੇ ਪੁਆਇੰਟ ਹੋ ਗਏ ਹੱਥਾਂ ਦੇ, ਹਨਾ, ਇਹ ਸਾਰੇ ਪੁਆਇੰਟ ਦੱਬੇ ਜਾਂਦੇ ਨੇ ਇਹਦੇ ਨਾਲ। ਤੁਸੀਂ ਵੀਹ ਪੰਦਰਾਂ ਪੰਦਰਾਂ ਵੀਹ ਵੀਹ ਵਾਰੀ ਇਸ ਤਰ੍ਹਾਂ ਕਰ ਲਿਆ ਕਰੋ, ਡੇਲੀ ਕਰਿਆ ਕਰੋ। ਔਰ ਇਹਦੇ ਨਾਲ ਤੁਹਾਡਾ ਬ੍ਰੇਨ ਦੀ ਪ੍ਰੋਬਲਮ, ਤੁਹਾਡੀ ਹਾਰਟ ਦੀ ਪ੍ਰੋਬਲਮ ਬਹੁਤ ਹੱਦ ਤੱਕ ਸੋਲਵ ਹੋ ਜਾਂਦੀ ਆ। ਚੀਜ਼ਾਂ ਛੋਟੀਆਂ ਛੋਟੀਆਂ ਨੇ, ਪਰ ਜਦੋਂ ਤੁਸੀਂ ਕਰਦੇ ਹੋ ਇਹਨਾਂ ਨਾਲ ਤੁਹਾਨੂੰ ਬਹੁਤ ਜ਼ਿਆਦਾ ਬੈਨੀਫਿਟ ਹੁੰਦਾ। ਇਹ ਸਾਰੀਆਂ ਚੀਜ਼ਾਂ ਨੂੰ ਤੁਸੀਂ ਇਗਨੋਰ ਕਰੀ ਰੱਖਦੇ ਹੋ ਵੀ ਇਹਨਾਂ ਦਾ ਕੀ ਫਾਇਦਾ ਹੈ। ਕਈ ਵਾਰੀ ਆਪਾਂ ਨੂੰ ਪਤਾ ਹੀ ਨਹੀਂ ਹੁੰਦਾ, ਆਪਾਂ ਨੂੰ ਜਾਣਕਾਰੀ ਨਹੀਂ ਹੁੰਦੀ ਹੈਗੀ, ਹੈ ਨਾ। ਚਲੋ ਇੰਨਾ ਹੀ ਅੱਜ ਕਾਫੀ ਹੈ ਮੈਨੂੰ ਲੱਗਦਾ। ਤੇ ਇਸੇ ਤਰ੍ਹਾਂ ਹੀ ਤੁਸੀਂ ਆਪਣੇ ਪੈਰਾਂ ਤੇ ਪੈਰਾਂ ਤੇ ਵੀ ਇਦਾਂ ਹੀ ਕਰਨਾ ਹੈਗਾ। ਪੈ ਉੱਪਰ ਪਹਿਲਾਂ ਮਾਰੋ ਪੰਦਰਾਂ ਤੋਂ ਵੀਹ ਵਾਰ, ਕਿਉਂਕਿ ਬਾਡੀ ਦਾ ਜਿਹੜਾ ਕਨੈਕਸ਼ਨ ਹੈਗਾ ਉਹ ਪੈਰਾਂ ਤੋਂ ਹੀ ਸਟਾਰਟ ਹੁੰਦਾ, ਹੱਥਾਂ ਤੇ ਪੈਰਾਂ ਤੋਂ। ਤੇ ਇਹਨਾਂ ਚੀਜ਼ਾਂ ਨਾਲ ਦੇਖਿਓ ਤੁਸੀਂ ਤੁਹਾਨੂੰ ਕਿੰਨਾ ਫਰਕ ਪੈਣਾ, ਅੱਧੀਆਂ ਬਿਮਾਰੀਆਂ ਤਾਂ ਇਹੀ ਘੱਟ ਜਾਣਗੀਆਂ ਤੁਹਾਡੀਆਂ। ਉੱਪਰ ਮਾਰ ਕੇ ਫਿਰ ਪੈਰਾਂ ਦੇ ਨੀਚੇ, ਫਿਰ ਪੈਰਾਂ ਦੀਆਂ ਪੇਤਲੀਆਂ ਜਿਹਨੂੰ ਆਪਾਂ ਕਹਿ ਦਿੰਦੇ ਆ, ਇਸ ਤਰ੍ਹਾਂ ਕਰਕੇ ਤੁਸੀਂ ਪੈਰਾਂ ਦੇ ਨੀਚੇ ਵੀ ਮਾਰਨਾ। ਲਓ, ਪੰਦਰਾਂ ਤੋਂ ਵੀਹ ਵਾਰ ਕਰ ਲਿਆ ਕਰੋ ਇਹ ਵਾਲਾ ਯੋਗਾ। ਬਸ ਆਪਾਂ ਬਹੁਤ ਲੰਬਾ ਚੌੜਾ ਨਹੀਂ ਕਰਾਂਗੇ, ਕਲਾਸ ਆਪਾਂ ਛੋਟੀ ਰੱਖਿਆ ਕਰਾਂਗੇ, ਠੀਕ ਹੈ ਜੀ। ਸੋ ਅੱਜ ਦੀ ਕਲਾਸ ਇੰਨੀ ਕਾਫੀ ਹੈ, ਨਾਲੇ ਤੁਹਾਡੇ ਲਈ ਈਜ਼ੀ ਹੋ ਜਾਂਦਾ, ਫਿਰ ਤੁਹਾਨੂੰ ਲੱਗਦਾ ਕਿ ਇੰਨੀਆਂ ਐਕਸਰਸਾਈਜ਼ਾਂ ਨਹੀਂ ਅਸੀਂ ਕਰ ਸਕਦੇ, ਹੈ ਨਾ। ਜਦੋਂ ਇੱਕ ਇੱਕ ਕਰਕੇ ਦੱਸਦੇ ਆ ਨਾ, ਫਿਰ ਤੁਹਾਨੂੰ ਲੱਗਦਾ ਕਿ ਆਹ ਤਾਂ ਅਸੀਂ ਕਰ ਲਾਂਗੇ।
ਹੂੰ ਹਾਂ
ਸੋ ਗੱਲ ਇਹ ਨਹੀਂ ਹੈਗੀ ਕਿ ਅਸੀਂ ਕਰ ਨਹੀਂ ਸਕਦੇ, ਗੱਲ ਇਹ ਆ ਕਿ ਅਸੀਂ ਯਾਦ ਨਹੀਂ ਰੱਖਦੇ, ਅਸੀਂ ਭੁੱਲ ਜਾਂਦੇ ਹਾਂ। ਵਿਹਲੇ ਵੀ ਬੈਠੇ ਹੁੰਦੇ, ਜਦੋਂ ਵੀ ਭੈਣਾਂ ਵਿਹਲੀਆਂ ਹੋਣ, ਕੰਮ ਕੁਮ ਕਰਕੇ ਵਿਹਲੀਆਂ ਬੈਠੀਆਂ ਹੋਣ, ਪੰਜ ਦਸ ਮਿੰਟ ਜਿਹੜਾ ਫੋਨ ਹੈਗਾ ਉਹਨੂੰ ਨਾ ਚਲਾਓ ਤੇ ਉਸ ਸਮੇਂ ਆਹ ਵਾਲੀ ਐਕਸਰਸਾਈਜ਼ ਆ ਜਿਹੜੀ ਉਹ ਜ਼ਰੂਰ ਕਰੋ।
ਹੂੰ।
ਐਂਡ ਕਰ ਦਿਓ।
ਅੱਛਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਬਹੁਤ ਯੋਗੇ ਕਰਿਆ ਕਰੋ ਤੇ ਤੰਦਰੁਸਤੀ ਪਾਇਆ ਕਰੋ। ਸੱਚੇ ਪਾਤਸ਼ਾਹ ਤੁਹਾਨੂੰ ਪਰਮਾਤਮਾ ਤੰਦਰੁਸਤੀਆਂ ਬਖਸ਼ੇ, ਚੜ੍ਹਦੀਆਂ ਕਲਾਂ 'ਚ ਰੱਖੇ।